ਕਰਨੀ।
ਕੋਈ
ਕਿੰਨੀਆਂ ਸਟੇਜਾਂ ਲਾਈਆਂ ਤੁਸੀਂ?
ਸਟੇਜਾਂ ਦਾ ਮੈਂ ਤਾਂ ਪਿੰਡ ਭੁੱਲ ਜਾਂਦਾ ਸੀ ਜ਼ਿਆਦਾ ਆਉਂਦੇ ਸੀ, ਸਟੇਜਾਂ ਤਾਂ ਕਿੱਥੇ ਯਾਦ ਰਹਿਣੀਆਂ।
ਹਾਂਜੀ ਹਾਂਜੀ।
ਇਹ ਤਾਂ ਅਣਗਿਣਤੀ ਸੀ ਸਟੇਜਾਂ। ਲੋਕ ਕਹਿੰਦੇ ਆ ਜੀ ਤਿੰਨ ਤਿੰਨ ਖਾੜੇ, ਪੰਜ ਪੰਜ ਖਾੜੇ, ਚਾਰ ਚਾਰ ਖਾੜੇ, ਉਹ ਇੱਕ ਖਾੜਾ ਲਾਉਂਦਾ ਸੀ। ਤੁਸੀਂ ਤਿੰਨ ਖਾੜੇ ਲਾ ਕੇ ਸਵੇਰ ਨੂੰ ਕਲਾਕਾਰ ਉੱਠ ਖੜੂਗਾ?
ਸਭ ਤੱਕ ਕਿੱਦਾਂ ਪਹੁੰਚੇ ਅਹੂਜਾ ਸਾਹਿਬ ਤੱਕ ਕਿੱਦਾਂ ਪਹੁੰਚੇ ਚਮਕੀਲੇ?
ਹੈ। ਅਹੂਜਾ ਸਾਹਿਬ ਐ ਸੁਰਿੰਦਰ ਛਿੰਦੇ ਨਾਲ ਹੁੰਦਾ ਸੀ ਇਹ, ਕਿਉਂ ਰਿਕਾਰਡਿੰਗਾਂ ਤੇ ਜਾਣਾ, ਰਿਕਾਰਡਿੰਗਾਂ ਤੇ ਜਾਣਾ। ਇੱਕ ਦਫਾ ਛਿੰਦੇ ਨੇ ਮੈਨੂੰ ਗੱਲ ਸੁਣਾਈ ਤੇ ਉਹ ਕਿਤੇ ਕਾਰ 'ਚ ਕਿਤੇ ਜਦ ਜਾਂਦੇ ਸੀ ਅੰਬਾਲੇ ਕੋਲੇ, ਉਹ ਮੈਟਰ ਭੁੱਲ ਗਿਆ ਘਰੇ, ਚਮਕੀਲਾ ਨਾਲ ਸੀ, ਆਹ ਰਿਕਾਰਡ ਸੀ।
ਰਿਕਾਰਡਿੰਗ ਸੀ।
ਛਿੰਦਾ ਆਪਣੀ ਉਹ ਮੈਟਰ ਭੁੱਲ ਗਿਆ, ਕਾਪੀਆਂ। ਕਹਿੰਦਾ ਯਾਰ ਮੈਟਰ ਭੁੱਲ ਗਏ, ਹੁਣ ਕੀ ਕਰੀਏ? ਚਮਕੀਲਾ ਕਹਿੰਦਾ ਉਸਤਾਦ ਜੀ ਐਂ ਕਰੋ, ਤੁਸੀਂ ਮੈਨੂੰ ਲਾਹ ਦਿਓ ਇੱਥੇ, ਮੈਂ ਗੱਡੀ 'ਚ ਬਹਿ ਕੇ ਜਾਂਦਾ, ਆ ਕੇ ਸਵੇਰ ਨੂੰ ਤੁਹਾਡਾ ਮੈਟਰ ਲਿਆ ਦਿੰਦਾ। ਤੇ ਉਹ ਦਿੱਲੀ ਚਲਿਆ ਗਿਆ, ਉੱਥੋਂ ਟ੍ਰੇਨ ਲਈ ਉਹਨੇ, ਮੈਟਰ ਚੱਕਿਆ ਕਰਕੇ ਉੱਥੇ ਜਾ ਕੇ ਦਿੱਲੀ ਐਚ ਐਮ ਵੀ ਸਟੂਡੀਓ ਉਹ ਮੈਟਰ ਦੇ ਦਿੱਤਾ। ਕਹਿੰਦਾ ਲਓ ਜੀ। ਇਸ ਗੱਲੋਂ ਛਿੰਦਾ ਵੀ ਮੰਨਦਾ ਸੀ ਉਹਨੂੰ।
ਛਿੰਦੇ ਦੀਆਂ ਰਿਕਾਰਡਿੰਗਾਂ ਵੇਲੇ ਚਮਕੀਲੇ ਦੀ ਸ਼ਮੂਲੀਅਤ ਕਿੰਨੀ ਸੀ ਅਹੂਜਾ ਸਾਹਿਬ ਕੋਲ?
ਨਾਲ ਜਾਂਦਾ ਸੀ ਗਰੁੱਪ ਸੌਂਗ ਜਿਹੜੇ ਪਿੱਛੇ ਕੋਰਸ ਹੁੰਦਾ ਪਾਰਸ ਤੇ, ਉਹ ਬੋਲਦੇ ਰਹੇ ਨੇ। ਉਹ ਜਿੱਥੇ ਜਾਣਾ ਸਟੇਜ ਤੇ ਪਹਿਲਾਂ ਗੀਤ ਗਵਾ ਦਿੰਦਾ ਸੀ ਉਹਦਾ, ਇੱਕ ਅੱਧਾ ਗੀਤ ਗਵਾ ਦੇਣਾ। ਫਿਰ ਹੌਲੀ ਹੌਲੀ ਆਹ ਫਿਲਮ ਤੁਸੀਂ ਚਮਕੀਲਾ ਦੇਖ ਹੀ ਲਈ ਆ।
ਤੁਹਾਡਾ ਕਿੰਨਾ ਮੇਲ ਹੋਇਆ ਸੀ, ਕਦੋਂ ਮੇਲ ਹੋਇਆ, ਕਿੱਦਾਂ?
ਸਾਡਾ ਤਾਂ ਮੇਲ ਉੱਥੇ ਜਦ ਫਿਰਦਾ ਹੁੰਦਾ ਸੀ, ਕਾਪੀ ਲੈ ਕੇ ਲਿਖਦਾ ਲੁਖਦਾ, ਐਵੇਂ ਐਵੇਂ ਸਾਈਕਲ ਤੇ ਫਿਰਨਾ ਕਦੇ। ਉਹ ਸਾਨੂੰ ਕੀ ਪਤਾ ਸੀ ਇਹ ਛੁਰਲੀ ਕਿੱਥੇ ਨਿਕਲ ਜਾਣੀ ਆ, ਕੋਈ ਪਤਾ ਹੁੰਦਾ? ਹੁਣ ਇਹਦਾ ਸ਼ਿਖਰ ਤੇ ਘੜਾ ਵਜਾਉਂਦਾ ਸੀ, ਉਹਦਾ ਨਾਂ ਸੀ ਪੱਪੀ। ਅਸੀਂ ਉਹ ਚਾਹ ਲਿਆ ਹੋਏ, ਪਾਣੀ ਲਿਆ ਹੋਏ, ਉਹ ਅਮਰ ਅਰਸ਼ੀ ਬਣ ਗਿਆ। ਕਿੱਡਾ ਨਾਂ ਬਣਿਆ ਉਹ ਬੰਦੇ ਦਾ। ਇਹ ਛੁਰਲੀਆਂ ਦਾ ਕੋਈ ਪਤਾ ਨਹੀਂ, ਦੇਖ ਲਾ ਕਿੱਥੇ ਪਹੁੰਚੀ। ਅੱਜ ਆ- ਆ- ਆਇਆ ਹੁਣ ਇੱਥੇ ਬੈਠਾ ਉਹਦੇ ਸ਼ਿਖਰ, ਸਾਨੂੰ ਨਹੀਂ ਪਤਾ ਵੀ ਇਹ ਇਹ ਘੜਾ ਵਜਾਉਣ ਵਾਲਾ ਏਡਾ ਕਲਾਕਾਰ ਸਟਾਰ ਬਣ ਗਿਆ।
ਹਾਂਜੀ। ਅਮਰ ਸੀ ਤੋਂ ਛੋਟਾ ਹੋਊਗਾ ਚਮਕੀਲਾ ਜੀ ਹਰੇ,
ਬਾਹਰਲੀ ਧਰਤੀ ਤੇ ਵੀ ਤੁਸੀਂ ਨਾਲ ਗਏ ਆ?
ਇਹ ਸੇਵਾ ਹੁੰਦੀ ਆ।
ਚਮਕੀਲਾ ਕੈਨੇਡਾ ਗਿਆ, ਦੁਬਈ ਗਿਆ,
ਛੋਟਾ ਹੋਊ ਚਮਕੀਲਾ ਤੋਂ।
ਕੌਣ ਜੀ?
ਬਹਿਰੀਨ ਗਿਆ, ਮੈਂ ਕਿਹਾ ਤੁਸੀਂ ਨਾਲ ਵੀ ਗਏ ਆ?
ਨਾ, ਮੈਂ ਉਦੋਂ ਢੱਕਣ ਗਿਆ ਸੀ,
ਅੱਛਾ।
ਢੱਕਣ ਸੀ ਪਹਿਲਾਂ, ਉਹ ਢੱਕਣ ਫਿਰ ਹਟ ਗਿਆ ਸੀਗਾ, ਉਹਨੂੰ ਪਤਾ ਲੱਗ ਗਿਆ ਸੀ।
ਫੋਟੋ ਬਾਈ ਜੀ, ਫੋਟੋ
ਬਾਈ ਜੀ, ਅਵਤਾਰ ਚੰਦ
ਪੰਜਾਬ ਦੇ
ਛੋਟਾ ਹੀ ਹੋਊਗਾ ਜੀ।
ਸਿੰਘ ਨਾਲ ਰਹੇ ਇਹਨਾਂ ਦੇ।
ਪੰਜਾਬ ਦੇ ਤਿੰਨ ਹਿੱਸੇ ਕਰੀਏ, ਮਾਝਾ, ਮਾਲਵਾ, ਦੁਆਬਾ, ਸਭ ਤੋਂ ਵੱਧ ਕਿਹੜੇ ਸਰੋਤੇ ਸੀ ਉਹਦੇ?
ਸਾਰੇ ਹੀ, ਮੈਂ ਕਹਿੰਦਾ ਕੋਈ ਖਾਲੀ ਨਹੀਂ। ਉਹ ਕਈ ਵਾਰੀ ਜਿਹੜੇ ਕੈਨੇਡਾ ਅਮਰੀਕਾ ਤੋਂ ਹਾਲ ਬੁੱਕ ਕਰ ਲੈਂਦੇ ਸੀ, ਕਈ ਵਾਰੀ ਟਾਈਆਂ ਟੂਈਆਂ ਲੱਗੀਆਂ ਹੋਣੀਆਂ ਤੇ ਹਾਲ 'ਚ ਜਦ ਜਾਣਾ, ਗਿੱਲ ਨੂੰ ਕਹਿਣਾ, ਗਿੱਲਾ ਇੱਥੇ ਆਪਾਂ ਕੀ ਕਰਾਂਗੇ ਯਾਰ, ਇਹ ਤਾਂ ਬੰਦੇ ਕੈਨੇਡਾ ਵਾਲੇ ਟਾਈਆਂ ਟੂਈਆਂ ਲਾਈ ਬੈਠੇ ਆ, ਆਪਣਾ ਤਾਂ ਮੈਟਰ ਹੀ ਹੋਰ ਆ। ਹੈਂ, ਉਹ ਕਹਿੰਦਾ ਕੋਈ ਨਹੀਂ। ਉਹਨੇ ਫਿਰ ਰੇਸ਼ਮੀ ਗਰਾਰਾ ਗਰੂਰਾ ਪਹਿਲਾਂ ਵੀ ਜੀ। ਉਹ ਬੰਦੇ ਕਹਿੰਦੇ ਤੈਨੂੰ ਅਸੀਂ ਆਹ ਗਾਣੇ ਵਾਸਤੇ ਨਹੀਂ ਬੁੱਕ ਕੀਤਾ, ਉਹ ਜਿਹੜੇ ਤੇਰੇ ਦੂਜੇ ਆ ਉਹ ਸੁਣਾ।
ਪੰਜਾਬ ਵਾਲੇ।
ਚਮਕੀਲਾ ਲਿਖਦਾ ਕਿਹੜੇ ਵੇਲੇ ਸੀ?
ਉਹ ਜਦ ਵਿਹਲਾ ਹੁੰਦਾ ਸੀ।
ਕਦੀ ਗੱਡੀ ਵਿੱਚ ਵੀ ਬੈਠਾ?
ਗੱਡੀ 'ਚ ਨਹੀਂ ਲਿਖਦਾ, ਗੱਡੀ 'ਚ ਉਹ ਦਫ਼ਤਰ ਆ ਕੇ ਜਾਂ ਘਰੇ।
ਜਿਹੜੇ ਗੀਤ ਲਿਖੇ ਉਹਨੇ ਬਹੁਤੇ ਗੀਤ ਕੋਈ ਉਹਨਾਂ ਦੀਆਂ ਆਪਣੀਆਂ ਮਤਲਬ ਇੰਸੀਡੈਂਟ ਵੀ ਜ਼ਿੰਦਗੀ 'ਚ ਕੋਈ ਇੱਦਾਂ ਦੇ ਹੋਏ ਆ ਵੀ ਉਹਨੇ ਗੀਤ ਲਿਖ ਦਿੱਤੇ।
ਕਿਵੇਂ?
ਕਈ ਵਾਰੀ ਬੰਦੇ ਨਾਲ ਆਪਣੇ ਨਾਲ ਘਟਨਾ ਵਾਪਰ ਜਾਂਦੀ ਆ, ਬੰਦਾ ਜਿਹੜਾ ਰਾਈਟਰ ਹੈ ਉਹ ਕੋਈ ਨਾ ਕੋਈ ਗੀਤ ਲਿਖ ਦਿੰਦਾ, ਕੋਈ ਇਦਾਂ ਦਾ ਤੁਹਾਡੇ ਨੋਟਸ ਵਿੱਚ?
ਉਹਦੇ ਤੇ ਹੁਣ ਘਟਨਾ ਜਿਵੇਂ ਸਹੁਰੇ ਦੀ ਲਾਲ ਮਰੂਤੀ, ਟਰੱਕ ਉਲਟ ਗਿਆ ਫਲਾਨਾ, ਉਹ ਤੁਰੇ ਜਾਂਦੇ ਤਾਂ ਗੀਤ ਬਣਾ ਦਿੰਦਾ ਸੀ।
ਹਾਂ, ਸਹੁਰੇ ਦੀ ਲਾਲ ਮਰੂਤੀ।
ਉਹਦੇ ਇਹੋ ਜਿਹੀਆਂ ਘਟਨਾ। ਉਹ ਤਾਂ ਹੁਣ ਇੱਕ ਬੰਦਾ ਬੈਠਾ ਕੁਰਸੀ ਤੇ ਬੈਠਾ ਸੀ ਦਫ਼ਤਰ 'ਚ, ਕਹਿੰਦਾ ਯਾਰ ਤੂੰ ਚਮਕੀਲਾ, ਤੇਰਾ ਨਾਂ ਚਮਕੀਲਾ? ਕਹਿੰਦਾ ਹਾਂ। ਆ ਕਹਿੰਦਾ ਫਟ ਕਰ, ਕਹਿੰਦਾ ਪੰਜ ਸੌ ਰੁਪਈਆ। ਉਦੋਂ ਪੰਜ ਸੌ ਬਹੁਤ ਸੀ।
ਬਹੁਤ ਜ਼ਿਆਦਾ।
ਕਹਿੰਦਾ ਬਸ ਤੈਨੂੰ ਦੇਖਣਾ ਹੀ ਸੀ ਯਾਰ
ਭਾਈ।
ਬਸ।
ਦੇਖਣ ਦਾ ਹੀ ਮੁੱਲ ਜੀ।
ਮੈਸਮਪੁਰ ਤੋਂ ਲਾਸ਼ਾਂ ਕੌਣ ਲੈ ਕੇ ਆਏ ਸੀ ਲੁਧਿਆਣੇ?
ਹੈ।
ਮੈਸਮਪੁਰ ਤੋਂ ਪਹਿਲਾਂ ਫਿਲੌਰ ਉਹਨਾਂ ਦਾ ਪੋਸਟਮਾਰਟਮ ਹੋਇਆ, ਫਿਲੌਰ ਤੋਂ ਫਿਰ ਲਾਸ਼ਾਂ ਕੌਣ ਲੈ ਕੇ ਆਏ ਸੀ ਉਹਨਾਂ ਦੀਆਂ?
ਹਾਂ, ਉਹ ਜੋ ਕਲਾਕਾਰ ਪਹੁੰਚ ਗਏ ਸੀ,
ਓਕੇ।
ਆ ਸਾਰੇ ਕਲਾਕਾਰ ਪਹੁੰਚ ਗਏ, ਮੈਂ ਹੀ ਦੱਸਿਆ ਆ ਕੇ ਸਾਰਿਆਂ ਨੂੰ।
ਉਹ ਤਾਂ ਜਦੋਂ ਛਪ ਗਿਆ ਜੀ ਅਖਬਾਰਾਂ।
ਹਾਂ, ਫਿਰ
ਜਿੱਦਣ ਭੋਗ ਸੀ ਦੂਸਰੇ ਦਿਨ ਦੂਸਰੇ ਦਿਨ ਅਸੀਂ ਵੀ ਅਖਬਾਰਾਂ ਵਿੱਚ ਦੇਖਿਆ ਅੱਠ ਮਾਰਚ ਉੱਨੀ ਸੌ ਸਤਾਸੀ ਨੂੰ ਚੱਪਲਾਂ ਵਗੈਰਾ ਉਹਨਾਂ ਦੀਆਂ ਇਦਾਂ ਖਿਲਰੀਆਂ ਪਈਆਂ ਸੀ, ਜਿਹੜੀ ਜੁੱਤੀ ਸੀ।
ਆ ਉੱਥੇ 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 ਤਾਂ ਜਿਹੜਾ ਭੱਜ ਗਿਆ ਰਹਿ ਗਿਆ।
ਹਾਂ, ਮੈਸਮਪੁਰ ਦੀ ਜੱਗਬਾਣੀ ਵਿੱਚ।
ਝੂਠ ਵੀ ਬਹੁਤ ਬੋਲਦੇ ਆ, ਤੁਸੀਂ ਸੁਣ ਲਿਓ ਉੱਥੇ।
ਤੇ ਜਦੋਂ ਇੱਥੇ ਕਬਰਾਂ 'ਚ ਪਹੁੰਚੇ ਆ, ਪੰਜਾਬ ਦੇ ਸਾਰੇ ਕਲਾਕਾਰ ਸੀ, ਸ਼ਾਇਦ ਕੁਝ ਕਲਾ ਨਹੀਂ ਕਲਾਕਾਰ ਨਹੀਂ ਵੀ ਆਏ ਸੀ। ਮਾਹੌਲ ਬਹੁਤ ਖਰਾਬ ਸੀ।
ਸਾਰੇ ਮਹਾਰਾਜ ਉੱਥੇ ਉਹ ਮਾਹੌਲ ਹੀ ਇਹੋ ਜਿਹਾ ਸੀ।
ਬਹੁਤ ਸਮਾਂ ਖਰਾਬ ਸੀ ਉਸ ਟਾਈਮ।
ਉਹ ਤਾਂ ਪੋਸਟਮਾਰਟਮ ਵਾਲੇ ਡਰਦੇ ਸੀ, ਉਹ ਕਹਿੰਦੇ ਲੈ ਜਾਓ ਬਾ ਭਰਾਵਾ ਫਟਾਫਟ।
ਪਰ ਮੁਹੰਮਦ ਸਦੀਕ ਕਹਿੰਦੇ ਕੁਛ ਨਹੀਂ ਸੀ ਬੋਲਿਆ, ਹਾਲਾਂਕਿ ਉਸ ਵੇਲੇ ਉਹ ਪ੍ਰਧਾਨ ਸੀ। ਕੁਲਦੀਪ ਮਾਣਕ ਜੀ ਬੋਲੇ ਸੀ।
ਉਹ ਭਾਜੀ ਮੇਰੀ ਗੱਲ ਸੁਣ ਲਓ, ਉਹ ਕਹਿੰਦੇ ਹਾਥੀ ਦੇ ਦੰਦ ਖਾਣ ਨੂੰ ਹੋਰ ਦਿਖਾਉਣ ਨੂੰ ਹੋਰ।
ਸਹੀ ਗੱਲ ਹੈ ਜੀ।
ਹੈਂ, ਇੱਕ ਕਲ ਆਪਣਾ ਕੇ ਦੀ ਜਗਮੋਹਨ ਕੌਰ, ਉਹਦਾ ਇੱਕ ਗੀਤ ਸੀ, ਉਹ ਸੁਣ ਲਿਓ ਤੁਸੀਂ, ਰਮਤਾ ਸਟਾਈਲ ਤੇ ਗਾਇਆ ਸੀ।
ਬਿਲਕੁਲ ਸਹੀ।
ਲੁਧਿਆਣੇ ਅੱਡੇ ਦੇ ਮੂਹਰੇ ਕਲਾਕਾਰਾਂ ਦੀ ਮੰਡੀ, ਉੱਪਰੋਂ ਉੱਪਰੋਂ ਪਾਉਣ ਜੱਫੀਆਂ, ਵਿੱਚੋਂ ਕਰਦੇ ਭੰਡੀ।
ਸਹੀ ਹੈ।
ਹੈਂ, ਇਹ ਉੱਪਰੋਂ ਉੱਪਰੋਂ ਪਿਆਰ ਹੁੰਦਾ ਤੇ ਵਿੱਚੋਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ। ਆ ਤੁਸੀਂ ਖੜੇ ਹੋ, ਇਹਦੇ ਦਿਲ 'ਚ ਕੀ ਆ ਮੇਰੇ ਦਿਲ 'ਚ।
ਨਹੀਂ ਪਤਾ।
ਉਸ ਦਿਨ ਕਿੰਨੇ ਸਾਥੀ ਸੀ ਉੱਥੇ ਮੈਸਮਪੁਰ ਵਿੱਚ? ਕਿੰਨੇ ਸਾਥੀ ਸੀ? ਸਿਰਫ ਤੁਸੀਂ ਇਕੱਲੇ ਬਚੇ ਸੀ?
ਆ ਮੈਂ ਬਚਿਆ ਤਾਂ ਮੁੰਡਾ ਲਾਲ ਸੀ, ਉਹਦੇ ਕੋਲੇ ਗੋਲੀ ਲੱਗੀ ਸੀ।
ਲਾਲ ਸੱਤਾ ਸਤਨੌਰ ਵਾਲਾ?
ਹਾਂ, ਨਹੀਂ ਉਹਦੇ ਨਹੀਂ, ਉਹ ਤਾਂ ਜੰਗ ਡਰ- ਹਟ ਗਿਆ ਸੀ ਡਰਦਾ।
ਹਾਂ, ਓਕੇ,
ਉਹ ਜਿਹੜਾ ਕਹਿੰਦਾ ਮੈਨੂੰ ਲਾਉਣਗੇ ਪਹਿਲਾਂ, ਉਹ ਆਹ ਛੱਡ ਗਿਆ ਸੀ।
ਹਾਂ, ਅੱਛਾ, ਛੱਡ ਗਏ ਸੀ ਵਿੱਚ।
ਉਹ ਫਿਰ ਇੱਕ ਨਿਹਾਲਾ ਸੀ, ਉਹ ਬਚ ਗਿਆ ਘੜੇ ਵਾਲਾ।
ਓਕੇ ਓਕੇ।
ਅੱਠ ਬੰਦੇ ਸੀ ਅਸੀਂ, ਚਾਰ ਬਚ ਗਏ, ਚਾਰ ਮਰ ਗਏ।
ਢੱਕਣ ਵੀ ਛੱਡ ਕੇ ਦੇਖਣਾ ਜੀ।
ਹਾਂ,
ਮਾਰਨ ਵਾਲੇ ਕਿੰਨੇ ਸੀ, ਕੁਛ ਪਤਾ?
ਤਿੰਨ।
ਤਿੰਨ ਸੀ।
ਤੋਂ ਬਾਅਦ ਵਿੱਚ ਕਲਾਕਾਰਾਂ ਵਿੱਚ ਕੁਸਰ ਮੁਸਰ ਨਹੀਂ ਹੋਈ ਪਈ? ਲੋਕ ਆਮ ਕਹਿੰਦੇ ਵੀ ਕਲਾਕਾਰਾਂ ਦਾ ਵੀ ਹੱਥ ਹੋ ਸਕਦਾ।
ਇਹ ਗੱਲ ਦਾ ਇਹ ਖਿਚੜੀ ਬਣ ਗਈ ਆ, ਇਹ ਉੱਭਰ ਕੇ ਨਹੀਂ ਆਇਆ। ਇਹ ਪਤਾ ਹੁੰਦਾ ਪੁਲਿਸ ਵਾਲਿਆਂ ਨੂੰ। ਪੁਲਿਸ ਵਾਲੇ ਜਦੋਂ ਬੰਦਿਆਂ ਨੂੰ ਫੜਦੇ ਆ, ਮਾਰੇ ਨੇ ਬੰਦੇ ਜਦ, ਉਹ ਫਿਰ ਸਾਰਾ ਕੁਝ ਪੁੱਛ ਲੈਂਦੇ ਆ, ਗਾਂ ਲੀਕ ਆਊਟ ਨਹੀਂ ਕਰਦੇ।
ਕੀ ਸੈਂਤੀ ਸਾਲ ਬਾਅਦ ਵੀ ਚਮਕੀਲੇ ਦੀ ਜਾਂਚ ਨਹੀਂ ਹੋਣੀ ਚਾਹੀਦੀ ਕਤਲ ਦੀ?
ਜਾਂਚ ਕਿਹੜਾ ਕਰਾਉਂਦਾ ਜੀ? ਜਦ ਹਰਿੰਦਰ ਸਿੰਘ ਚਾਹਲ ਐਸਐਸਪੀ ਸੀ, ਉਹਨਾਂ ਦੇ ਭਤੀਜੇ ਦੇ ਅਹ, ਆਪਣੇ ਵਿਆਹ ਤੇ ਗਿਆ ਸੀ, ਮੈਂ ਵੀ ਗਿਆ ਸੀ। ਉਹ ਕੈਂਸਲ ਕਰਾ ਕੇ ਪ੍ਰੋਗਰਾਮ, ਪਹਿਲਾਂ ਬੁੱਕ ਸੀ ਉਹਦਾ, ਉਹ ਕੈਂਸਲ ਕਰਾਇਆ। ਕਹਿੰਦੇ ਤੂੰ ਸਾਡੇ ਪ੍ਰੋਗਰਾਮ ਜਾਣਾ ਨਹੀਂ, ਕੈਂਸਲ ਨਹੀਂ ਕਰਾ ਸਕਦਾ ਵੀ। ਤੇ ਉਹ ਉਹਨਾਂ ਦੀ ਇੰਟਰਵਿਊ ਆਈ ਆ, ਉਹ ਕਹਿੰਦਾ ਵੀ ਮੈਂ ਮਾਰੇ, ਤੁਸੀਂ ਸੁਣ ਲਿਓ।
ਹਾਂ, ਉਹ ਮੈਂ ਦੇਖੀ ਆ।
ਹਾਂ, ਉਹ ਕਹਿੰਦਾ ਮੈਂ ਉਹ ਮਾਰੇ ਨੇ ਬੰਦੇ ਜਿਹੜੇ ਚਮਕੀਲੇ ਨੇ।
ਹਾਂਜੀ ਹਾਂਜੀ, ਉਹ ਦੱਸਦੇ ਦੱਸਦੇ
ਹਾਂ, ਉਹ ਆਪਣੇ ਬਹੁਤ ਆੜੀ ਨਜ਼ਦੀਕੀ ਨੇ।
ਹਾਂਜੀ ਹਾਂਜੀ।
ਉਹ ਸਵੇਰੇ ਉੱਠ ਕੇ ਜਦ ਦਾਰੂ ਦੂਰੂ ਪੀਣੀ ਜਾਏ ਕਰਨਾ, ਉਹ ਚਮਕੀਲੇ ਦੀ ਉਹ ਵਿਆਹ ਵਾਲੀ ਫਿਲਮ ਨਾਲ ਚਮਕੀਲੇ ਇੰਨਾ ਫੈਨ ਉਹ ਬੰਦੇ ਪੁਲਿਸ ਵਾਲੇ।
ਆ ਸਾਰੇ ਫੈਨ ਹੀ ਨੇ ਜੀ ਉਰੇ।
Thank you.
ਸਤਿ ਸ਼੍ਰੀ ਅਕਾਲ ਜੀ।
ਸਾਰੇ।